ਆ ਵੀਰੋ, ਕੱਲ੍ਹ ਦੀ ਖਬਰ ਜਿਹੜੀ ਸਿੰਘ ਸਾਹਿਬ BHAI AMRITPAL SINGH ਦੇ ਭਰਾ ਦੇ ਜਿਹੜਾ ਨਸ਼ਾ ਫੜਿਆ ਗਿਆ ਆ, ਇਹਨੇ ਤਾਂ ਮੇਰੇ ਤੇ ਹੋਸ਼ ਹੀ ਉਡਾਏ ਪਏ। ਚਾਰੇ ਪਾਸੇ ਉਹੀ ਖਬਰ ਚੱਲਦੀ ਪਈ ਆ ਯਾਰ, ਸਮਝ ਤੋਂ ਬਾਹਰ ਆ ਇਹ ਹੋਣ ਕੀ ਡਿਆ ਯਾਰ। ਮੈਨੂੰ ਤੇ ਆਪਣੇ ਆਪ ਤੇ ਹੀ ਵਿਸ਼ਵਾਸ ਖਤਮ ਹੋਈ ਜਾਂਦਾ ਮੇਰਾ ਤੇ ਕਿ ਮੈਂ ਦੁਨੀਆ 'ਚ ਹਾਂ ਕਿ ਮੈਂ ਹੀ ਝੂਠ ਹਾਂ, ਇਹ ਦੁਨੀਆ ਸੱਚ ਆ ਕਿ ਦੁਨੀਆ ਹੀ ਝੂਠ ਆ ਯਾਰ, ਸਮਝ ਤੋਂ ਬਾਹਰ ਆ। ਹੁਣ ਕੀ ਪਤਾ ਸੱਚ ਆ ਕਿ ਝੂਠ ਆ, ਭਾਵੇਂ ਅਗਲਿਆਂ ਨੇ ਕਾਗਜ਼ ਵਿੱਚ ਲੂਣ ਲਾਣ ਪਾ ਕੇ ਰੱਖਿਆ ਹੋਵੇ, ਕਿਤੇ ਕਾਰ 'ਚ ਉਲਟੀ ਅਲਟੀ ਆ ਜਾਂਦੀ ਤੇ ਬੰਦਾ ਲੂਣ ਦਾ ਫੱਕਾ ਮਾਰ ਲੈਂਦਾ, ਜਾਂ ਇਹੋ ਜਿਹਾ ਚੱਕਰ ਹੋ ਗਿਆ ਜਾਂ ਕੀ ਚੱਕਰ ਆ। ਔਰ ਚਾਰ ਗ੍ਰਾਮ ਵਾਸਤੇ ਕੰਡਾ, ਉਹ ਵੀ ਫੇਸਬੁੱਕ ਤੇ ਕਹਿ ਰਿਹਾ ਵੀ ਯਾਰ ਚਾਰ ਗ੍ਰਾਮ ਵਾਸਤੇ ਕੰਡੇ ਦੀ ਕੀ ਲੋੜ ਸੀ। ਬੜੀਆਂ ਗੱਲਾਂ ਯਾਰ ਸਮਝ ਤੋਂ ਬਾਹਰ ਆ। ਹੁਣ ਕਈ ਫੇਸਬੁੱਕ ਤੇ ਕਹੀ ਜਾਂਦੇ ਕਿ BHAI AMRITPAL SINGH ਵੀ ਚਿੱਟਾ ਪੀਂਦੇ ਆ। ਯਾਰ ਕਿਹਤੇ ਵਿਸ਼ਵਾਸ ਕਰੀਏ ਤੇ ਕਿਹਤੇ ਨਾ ਵਿਸ਼ਵਾਸ ਕਰੀਏ, ਕੋਈ ਸਮਝ ਤੋਂ ਬਾਹਰ ਯਾਰ। ਕੱਲ੍ਹ ਦਾ ਤੇ ਗੜਬੜ ਗੜਬੜ ਹੀ ਹੋਇਆ ਪਿਆ ਯਾਰ ਸਾਰੀ। ਕਿਹਤੇ ਵਿਸ਼ਵਾਸ ਕਰੀਏ, ਕਿਹਤੇ ਨਾ ਕਰੀਏ ਯਾਰ। ਮੈਂ ਆਪਣੇ ਆਪ ਤੇ ਵਿਸ਼ਵਾਸ, ਹਾਂ ਲੱਖੇ ਸਿਧਾਣੇ ਨੇ ਯਾਰ ਜਿਹੜੀਆਂ ਗੱਲਾਂ ਕਹੀਆਂ ਉਹ ਮੈਨੂੰ ਕੋਈ ਚੰਗੀਆਂ ਲੱਗੀਆਂ, ਉਹਨਾਂ 'ਚ ਕੋਈ ਦਮ ਲੱਗਾ। ਤੁਸੀਂ ਲੱਖੇ ਸਿਧਾਣੇ ਦਾ ਵੀਡੀਓ ਜ਼ਰੂਰ ਦੇਖਿਓ, ਉਹਨੇ ਪਾਇਆ ਇਸ ਮੁੱਦੇ ਤੇ, ਤੇ ਮੈਨੂੰ ਉਹਨਾਂ ਗੱਲਾਂ 'ਚ ਕੋਈ ਸੱਚਾਈ ਲੱਗੀ ਆ। ਹੁਣ ਕੱਲ੍ਹ ਨੂੰ ਕੀ ਪਤਾ ਜਦੋਂ ਇਹ ਨਾ ਹੋਵੇ ਕਿ ਲੱਖਾ ਸਿਧਾਣੇ ਦਾ ਵੀ ਝੂਠ ਨਿਕਲ ਆਵੇ, ਫੇਰ ਵਿਸ਼ਵਾਸ ਯਾਰ ਆਪਣਾ ਤਾਂ ਵਿਸ਼ਵਾਸ ਟੁੱਟ ਗਿਆ ਯਾਰ ਸੱਚੀ। ਬੜਾ ਵਿਸ਼ਵਾਸ ਸੀ ਆਪਾਂ ਨੂੰ ਕਿ ਪੰਜਾਬ ਦਾ ਕੁਛ ਬਦਲੂਗਾ, ਪੰਜਾਬ 'ਚ ਨਸ਼ਾ ਬੰਦ ਹੋਊਗਾ, ਸਾਡੇ ਵਰਗੇ ਕਿੰਨੇ ਨਸ਼ੇੜੀ ਜਿਹੜੇ ਆ ਉਹ ਸਿੱਧੇ ਰਾਹ ਪੈ ਜਾਣਗੇ, ਕਿਉਂਕਿ ਨਸ਼ਾ ਬੰਦ ਹੋ ਗਿਆ ਤੇ ਲੋਕਾਂ ਨੇ ਆਪੇ ਸਿੱਧੇ ਰਾਹ ਪੈ ਜਾਣਾ। ਕਿਸੇ ਕਿਸੇ ਇੱਕ ਇਹੋ ਜਿਹੀ ਉਮੀਦ ਵਾਸਤੇ ਅਸੀਂ ਵੀ ਚਲੋ ਬੜੀ ਸਪੋਰਟ ਕਰ ਰਹੇ ਸੀ, ਪਰ ਹਿਸਾਬ ਕਿਤਾਬ ਜਿਹਾ ਯਾਰ ਸਮਝ ਤੋਂ ਬਾਹਰ ਆ। ਹੁਣ ਇਹ ਗੱਲ ਸੱਚ ਆ ਕਿ ਝੂਠ ਆ ਇਹ ਵੀ ਨਹੀਂ ਪਤਾ। ਹੁਣ ਜੇ ਤੇ ਗੱਲ ਝੂਠ ਆ ਤੇ ਬੜੀ ਮਾੜੀ ਗੱਲ ਆ, ਤੇ ਜੇ ਗੱਲ ਸੱਚ ਆ ਤਾਂ ਵੀ ਗੱਲ ਮਾੜੀ ਆ। ਕੀਤਾ ਕੀ ਜਾਵੇ ਯਾਰ, ਸਮਝ ਤੋਂ ਬਾਹਰ ਆ ਯਾਰ, ਦਿਮਾਗ ਦਾ ਨਾ ਦਹੀਂ ਹੋਇਆ ਪਿਆ ਆ ਵੀ ਬੰਦਾ ਯਾਰ ਜਿਨ੍ਹਾਂ ਲੋਕਾਂ ਤੇ ਇੰਨਾ ਵਿਸ਼ਵਾਸ ਸੀ ਯਾਰ, ਉਹ ਹੁਣ ਕੀ ਦੱਸੀਏ ਯਾਰ, ਸੱਚੀ ਦਿਮਾਗ ਦਾ ਦਹੀਂ ਹੋਇਆ ਪਿਆ ਕੱਲ੍ਹ ਦਾ। ਤੇ ਇਹ ਖਬਰਾਂ ਸੱਚੀਆਂ ਵਾਂ ਕਿ ਝੂਠੀਆਂ ਵਾਂ? ਜੇ ਸੱਚੀਆਂ ਵਾਂ ਤਾਂ ਵੀ ਦੁੱਖ ਹੋਣ ਡਿਆ, ਜੇ ਝੂਠੀਆਂ ਤਾਂ ਵੀ ਦੁੱਖ ਹੋਣ ਡਿਆ ਯਾਰ। ਬਾਕੀ ਵੀਡੀਓ ਵਾਲੇ ਆਪੋ ਆਪਣੀਆਂ ਵੀਡੀਓ ਪਾਈ ਜਾਂਦੇ, ਕੋਈ ਕੋ ਕਹੀ ਜਾਂਦਾ, ਕੋਈ ਕੋ ਕਹੀ ਜਾਂਦਾ, ਸਮਝ ਤੋਂ ਬਾਹਰ ਆ ਬਾਈ। ਪੂਰਾ ਹਿਸਾਬ ਕਿਤਾਬ ਵੀ ਸਮਝ ਤੋਂ ਬਾਹਰ ਚੱਲਣ ਡਿਆ, ਕੀ ਦੱਸੀਏ। ਧੰਨਵਾਦ ਵੀਰੋ, ਧੰਨਵਾਦ।